ਅੱਜ ਧੂਰੀ ਆ ਜੀ 16 18 ਦਸੰਬਰ ਅੱਜ ਅੱਜ ਤੁਹਾਨੂੰ ਧੂਰੀ ਦਾ ਹਾਲ ਦਿਖਾ ਰਹੀ ਹਾਂ ਕਿ ਧੂਰੀ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੈ ਜੀ ਕਰਾਓ ਜੀ ਲਾਈਵ ਰੈਸ਼ਨ ਕਰਾਉ ਮੇਰੇ ਨਾਮ ਤੇ ਹੋਰ ਵੀਰੇ ਠੀਕ ਹੋ ਪੁਲਿਸ ਮੁਲਾਜ਼ਮਾਂ ਦਾ ਰੌਣਕ ਲੱਗੀ ਹੋਈ ਆ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਜਿੰਨੀ ਕਿ ਆ ਸੂਚਨਾ ਮਿਲੀ ਹੈ ਮੈਂ ਆਪਣੇ ਘਰ ਦੇ ਕੋਲ ਆ ਜਮਾ ਮੇਰੇ ਘਰ ਦੇ ਬਾਹਰ ਦੇ ਹਾਲਚਲ ਤੁਹਾਨੂੰ ਦਿਖਾ ਰਹੀ ਆ ਇੰਨੀ ਪੁਲਸ ਤਾਲ ਲੱਗੀ ਹੋਈ ਹੈ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੇ ਆਉਣਾ ਤੁਹਾਨੂੰ ਸਾਰਿਆਂ ਨੇ ਮੈਂ ਚੰਗੀ ਤਰ੍ਹਾਂ ਦਰਸ਼ਨ ਕਰਾਦਾ ਹੋਰ ਵੀਰੇ ਠੀਕ ਹੋ ਠੀਕ ਹੈ ਜੀ ਵਿਚਾਰੇ ਆਪਣੀ ਡਿਊਟੀ ਕਰ ਰਹੇ ਨੇ ਕਿਉਂਕਿ ਜਿਹੜੀ ਡਿਊਟੀ ਸਰਕਾਰ ਵੱਲੋਂ ਲੱਗਦੀ ਆ ਮੇਰੇ ਵੀਰਾਂ ਨੂੰ ਤਾਂ ਨਿਭਾਉਣੀ ਪੈਂਦੀ ਆ ਵੀਰੇ ਠੀਕ ਹੋ ਜੀ ਆਪਣੀ ਡਿਊਟੀ ਨਿਭਾ ਰਹੇ ਨੇ ਆ ਵੱਡੀਆਂ-ਵੱਡੀਆਂ ਪੁਲਸ ਵਾਲੀਆਂ ਗੱਡੀਆਂ ਖੜੀਆਂ ਨੇ ਵਿੱਚ ਵੀ ਮੁਲਾਜ਼ਮ ਵੀਰੇ ਬੈਠੇ ਨੇ ਇਹ ਨੀਤਾਂਤ ਪੁਲਸ ਹੋਈ ਹੋਈ ਐ ਇਹ ਉਹੀ ਸਰਕਾਰ ਸੀ ਦਿਖਾਓ ਜੀ ਚੰਗੀ ਤਰ੍ਹਾਂ ਦਿਖਾਓ ਇਹ ਉਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ ਪੁਲਸੀਆਂ ਭੈਣਾ ਆ ਗੱਡੀਆਂ ਇਹ ਸਿਰਫ ਤਾਂ ਆਈਆਂ ਹੋਈਆਂ ਨੇ ਆ ਸਾਡਾ ਘਰ ਐ ਇਹ ਸਾਰੀ ਪੁਲਸ ਤਾਂ ਲੱਗੀ ਹੋਈ ਐ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਨੇ ਇੱਥੇ ਆਣਾ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ ਕਿ ਮੋਟਰਸਾਈਕਲ ਕੋਈ ਹੋਰ ਹੀ ਨਾ ਦੇ ਜਵੇ ਕਿਉਂ ਤਦ ਤਾਂ ਮੋਟਰਸਾਈਕਲ ਨਾਲ ਸਨਮਾਨ ਕਰ ਰਾਵਲੇ ਨੂੰ ਗਲ ਚ ਸੁਰੋਕੇ ਪਏ ਸੀ ਅੱਜ ਹੁਣ ਡਰ ਕਾ ਦਾ ਲੱਗਦਾ ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਵੀਆਈਪੀ ਕਲਚਰ ਖਤਮ ਕਰਨਾ ਹੈ ਪਰਵਾਰਵਾਦ ਖਤਮ ਕਰਨਾ ਆ ਮਾੜੇ ਜੀ ਇੱਧਰ ਵੀ ਨਿਗਾ ਇੱਧਰੋਂ ਹੀ ਮੋੜ ਲਾ ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦਾ ਸਵਾਗਤ ਕਰਨ ਨੂੰ ਖੜੀ ਹੈ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸਨਮਾਨ ਕਰ ਜਾਈ ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ ਪਰਵਾਰ ਬਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ ਤੇ ਕਹਿੰਦੇ ਸੀਗੇ ਕਿ ਐਨੀ ਰੋੜਾ ਤੋਂ ਰੋੜਾ ਹੁੰਦਾ ਹੈ ਪਤਾ ਨਹੀਂ ਕਿਹਾਂ ਸੇ ਚਲਾ ਹੁੰਦਾ ਹੈ ਮੈਨੂੰ ਲੱਗਾ ਰੋੜਿਆਂ ਤੋਂ ਡਰ ਲੱਗਣ ਲੱਗਿਆ ਮੁੱਖ ਮੰਤਰੀ ਸਾਹਿਬ ਨੂੰ ਆ ਸਾਰੇ ਮੇਰੇ ਮੁਲਾਜ਼ਮ ਵੀ ਡਿਊਟੀ ਦੇ ਪਾਬੰਦ ਨੇ ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ ਮੈਂ ਨਹੀਂ ਕਹਿੰਦੀ ਕਿ ਪੁਲਸ ਵਾਲਿਆਂ ਦੀ ਵਿਚਾਰਿਆਂ ਦੀ ਇਹ ਤਾਂ ਆਪਣੀ ਅੰਦਰ ਵੀ ਇਹਦੇ ਅੰਦਰ ਵੀ ਬਹੁਤ ਪੁਲਸ ਖੜੀ ਆ ਤੇ ਇਹਦਾ ਕਾਰਨ ਜਦ ਪੁੱਛਿਆ ਗਿਆ ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ ਸਹੀ ਗੱਲ ਤਾਂ ਦੱਸਦੇ ਨਹੀਂ ਲੇਡੀ ਪੁਲਸ ਵੀ ਬਕਾਇਦਾ ਤਨਾਤ ਕੀਤੀ ਗਈ ਹੈ ਲੇਡੀ ਪੁਲਸ ਵੀ ਤਨਾਤ ਹੈ ਕਿਵੇਂ ਮੈਡਮ ਠੀਕ ਹੋ ਤੇ ਆ ਸਾਰੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੂੰ ਸਵਾਗਤ ਕਰਨ ਲਈ ਖੜੇ ਜਾ ਰਹੇ ਨੇ ਮੇਰਾ ਤਾਂ ਉਹੀ ਸਵਾਲ ਹੈ ਕੋਈ ਨਹੀਂ ਥੂਰੀ ਹੈ ਉਹੀ ਸਿਮਰਤ ਖੰਗੂੜਾ ਹੈ ਤੇ ਮੈਨੂੰ ਲੱਗਦਾ ਕਿ ਅੱਜ ਡਰ ਲੱਗਣ ਲੱਗਿਆ ਦੁਬਾਰਾ ਉਹੀ ਕਹੂੰਗੀ ਆ ਸਾਰੀ ਗੱਡੀ 'ਚ ਪੁਲਸੀ ਪੁਲਸ ਬੈਠੀ ਹੈ ਦਸੋਂ ਪੁਲਸ ਨੂੰ ਕੋਈ ਹੋਰ ਕੰਮ ਨਹੀਂ ਵੀਆਈਪੀ ਕਲਚਰ ਮੁੱਕ ਗਿਆ ਕਿ ਵੀਆਈਪੀ ਕਲਚਰ ਵੱਧ ਗਿਆ ਆ ਸਾਰੀਆਂ ਗੱਡੀਆਂ ਤੇ ਮੇਰੇ ਸਾਰੇ ਵਿਚਾਰੇ ਮਲਾਜਮ ਵੀਰ ਇੱਥੇ ਖੜੇ ਨੇ ਮੈਡਮ ਦਾ ਸਵਾਗਤ ਕਰਨ ਨੂੰ ਤੇ ਅੱਜ ਉੱਧਰ ਵੀ ਸਾਰੀ ਪੁਲਿਸ ਉੱਧਰ ਵੀ ਖੜੀ ਹੈ ਉਹ ਉੱਥੇ ਗਲੀ ਦੇ ਅੰਦਰੋਂ ਵੀ ਕਾਫੀ ਪੁਲਿਸ ਆ ਰਹੀ ਹੈ ਤੇ ਅੱਜ ਮੁੱਖ ਮੰਤਰੀ ਸਾਹਿਬ ਜਵਾਬ ਦੇਉਂਗੇ ਕਿਉਂਕਿ ਤੁਸੀਂ ਹਰ ਛੋਟੀ-ਛੋਟੀ ਗੱਲ ਤੇ ਜੇ ਤੁਹਾਡੇ ਤੇ ਕੋਈ ਟਿੱਪਣੀ ਹੁੰਦੀ ਹੈ ਤੁਸੀਂ ਲਾਈਵ ਬਹੁਤ ਛੇਤੀ ਹੋ ਜਾਂਦੇ ਹੋ ਇਹ ਟਿੱਪਣੀਆਂ ਤੁਸੀਂ ਬਕਾਇਦਾ ਸਾਡੇ ਪਰਿਵਾਰ ਤੇ ਕੀਤੀਆਂ ਸੀ ਅੱਜ ਉਹੀ ਟਿੱਪਣੀਆਂ ਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੁੰਦੀ ਆ ਕੀ ਕੀ ਗੱਲ ਅੱਜ ਪਰਿਵਾਰਵਾਦ ਮੁੱਕ ਗਿਆ ਅੱਜ ਵੀਆਈਪੀ ਕਲਚਰ ਮੁੱਕ ਗਿਆ ਕਿ ਜ਼ਿਆਦਾ ਹੋ ਗਿਆ ਜਿਹੜੇ ਗੱਲਾਂ ਤੇ ਸਰਕਾਰ ਬਣੀ ਸੀ ਅੱਜ ਇਹ ਗੱਲਾਂ ਤੇ ਕਿਉਂ ਨਹੀਂ ਹੈਗੀ ਮੁਰਗੀ ਖਾਨਾ ਖੋਲਣ ਨੂੰ ਤੁਸੀਂ ਵੀ ਕਹਿੰਦੇ ਹੁੰਦੇ ਸੀ ਸ਼ਾਇਦ ਕਿ ਐਨੀ ਪੁਲਸ ਲੈ ਕੇ ਚੱਲਦੇ ਨੇ ਜੇ ਪੁਲਸ ਘੱਟ ਹੈ ਕਹਿੰਦੇ ਮੁਰਗੀ ਖਾਨਾ ਖੋਲ ਲਓ ਮੈਨੂੰ ਲੱਗਦਾ ਅੱਜ ਮੁਰਗੀ ਖਾਨਾ ਖੋਲਣ ਵਾਲੇ ਮੁੱਖ ਮੰਤਰੀ ਸਾਹਿਬ ਡਰ ਗਏ ਤਾਂ ਹੀ ਇੰਨੇ ਮਲਾਜ਼ਮ ਖੜੇ ਕਰਤੇ ਥਾਣੇ ਖਾਲੀ ਹੋ ਗਏ ਹੋਰ ਕੋਈ ਕੰਮ ਨਹੀਂ ਰਿਹਾ VIP ਕਲਚਰ ਸੰਬੰਧ ਨੂੰ ਇਹ ਪੁਲਿਸ ਲੱਗੀ ਹੋਈ ਹੈ ਤਾਂ ਮੈਂ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਸਲੂਟ ਕਰਦੀਆਂ ਕਿ ਮੇਰੇ ਵੀਰ ਜਿੱਥੇ ਇਹਨਾਂ ਨੂੰ ਡਿਊਟੀ ਮਿਲਦੀ ਹੈ ਬਕਾਇਦਾ ਠੰਡ ਵੀ ਦੇਖਦੇ ਗਰਮੀ ਵੀ ਨਹੀਂ ਦੇਖਦੇ ਆ ਕੇ ਤਨਾਤ ਹੋ ਜਾਂਦੇ ਨੇ ਇਹ ਪੁਲਿਸ ਦੇ ਉਹ ਮੁਲਾਜ਼ਮ ਨੇ ਜਿਹੜੇ ਡਿਊਟੀ ਦੇ ਪਾਬੰਦ ਨੇ ਪਰ ਇਹ ਡਿਊਟੀ ਆ ਸਾਰਾ ਜਾਮ ਪੁਲਿਸ ਮੁਲਾਜ਼ਮਾਂ ਕਰਕੇ ਲੱਗਿਆ ਹੋਇਆ ਕਿਉਂਕਿ VIP ਕਲਚਰ ਸੀਐਮ ਸਾਹਿਬ ਨੇ ਖਤਮ ਕਰਨਾ ਸੀ ਚਲੋ ਠੀਕ ਹੈ ਹੁਣ ਮੈਂ ਘਰੇ ਜਾਨੀ ਆ ਆਪਣਾ ਮੇਰਾ ਤਾਂ ਜੀ ਕੀਤਾ ਕਿ ਘਰ ਦੇ ਬਾਹਰ ਜੋ ਹੋ ਰਿਹਾ ਇਹ ਸਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਵੀਆਈਪੀ ਕਲਚਰ ਮੁੱਕ ਗਿਆ ਮੁਬਾਰਕਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਵੀਆਈਪੀ ਕਲਚਰ ਮੁੱਕ ਗਿਆ ਤੇ ਆ ਮੁਰਗੀ ਖਾਨੇ ਖੁੱਲ ਗਏ ਬਸ ਇਹੀ ਕਹਿੰਦੀ ਹੁਈ ਆ ਸੀਆਰਪੀ ਦੇ ਨੌਜਵਾਨ ਵੀ ਵਿਚਾਰੇ ਇੱਥੇ ਹੈਗੇ ਨੇ ਆਪਣੀਆਂ ਡਿਊਟੀਆਂ ਕਰ ਰਹੇ ਨੇ ਪੁਲਿਸ ਘਟ ਗਈ ਤਾਂ ਸੀਆਰਪੀ ਬੁਲਾ ਲਈ ਕਿਉਂਕਿ ਦਲਾ ਤੋ ਦਲਾ ਹੋਤਾ ਹੈ ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ ਸ਼ਾਇਦ ਇਹੀ ਡਰ ਆ ਗਿਆ ਇੰਨਾ ਕ ਕਹਿੰਦੀ ਹੋਈ ਆ ਵਿਚਾਰੇ ਮੇਰੇ ਮੁਲਾਜ਼ਮ ਵੀਰ ਖੜੇ ਨੇ ਜਗ੍ਹਾ ਜਗ੍ਹਾ ਤੇ ਇੰਨਾ ਕ ਕਹਿੰਦੀ ਹੋਈ ਤੁਹਾਨੂੰ ਸਾਰਿਆਂ ਨੂੰ ਅੱਜ ਧੂਰੀ ਲਾਈਵ ਦਿਖਾਤਾ ਛੋਣੀ ਬਣ ਗਈ ਸਾਡੀ ਧੂਰੀ ਕਿਉਂਕਿ ਮੁੱਖ ਮੰਤਰੀ ਦਾ ਹਲਕਾ ਧੂਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ